ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੀ ਹਾਂ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਦੇ ਸਦਕੇ ਸੰਗਤ ਰੂਪ ਦੇ ਵਿੱਚ ਜੀਵਨ ਦਾ ਲਾਹਾ ਲੈਣ ਦਾ ਸੁਭਾਗਾ ਸਮਾਂ ਬਖਸ਼ਿਸ਼ ਹੁੰਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਆਗਮਨ ਪੁਰਬ ਲੰਘਿਆ। ਸਾਰੀ ਸਿੱਖ ਸੰਗਤ ਨੇ ਬੜੇ ਸ਼ਰਧਾ ਦੇ ਨਾਲ ਪਾਤਸ਼ਾਹ ਜੀ ਦਾ ਅਵਤਾਰ ਦਿਹਾੜਾ ਮਨਾਉਣਾ ਕੀਤਾ ਹੈ। ਆਓ ਕੁਝ ਇਤਿਹਾਸਕ ਘਟਨਾ ਦੇ ਉੱਤੇ ਆਪਾਂ ਵਿਚਾਰ ਕਰੀਏ। ਜਿਸ ਤਰ੍ਹਾਂ ਹਰ ਇੱਕ ਨੂੰ ਪਤਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੱਚਾ ਸੌਦਾ ਕੀਤਾ ਹੈ। ਪਰ ਜੇ ਕਿਤੇ ਵਿਚਾਰਿਆ ਜਾਵੇ ਸੱਚਾ ਸੌਦਾ ਕੀ ਕੀਤਾ, ਜ਼ਿਆਦਾਤਰ ਇੱਕੋ ਹੀ ਗੱਲ ਸੁਣਨ ਦੇ ਵਿੱਚ ਆਉਂਦੀ ਆ ਵੀ ਬਾਬੇ ਨਾਨਕ ਨੇ 20 ਰੁਪਈਏ ਦਾ ਲੰਗਰ ਲਾਇਆ, ਇਹ ਸੱਚਾ ਸੌਦਾ ਕੀਤਾ। ਜੇ ਪੁੱਛ ਲਈਏ ਕਿ ਲੰਗਰ ਤੋਂ ਬਗੈਰ ਵੀ ਕੁਝ ਕੀਤਾ, ਜ਼ਿਆਦਾਤਰ ਨਹੀਂ ਪਤਾ ਹੈ ਕਿ ਕੀ ਗੁਰੂ ਨਾਨਕ ਪਾਤਸ਼ਾਹ ਜੀ ਨੇ 20 ਰੁਪਈਏ ਤੋਂ ਬਗੈਰ ਵੀ ਕੁਝ ਕੀਤਾ ਹੈ, ਭੇਦ ਨਹੀਂ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਆਪਾਂ ਦੁਨਿਆਵੀ ਖੇਡ ਨੂੰ ਵਿਚਾਰੀਏ, ਪਾਤਸ਼ਾਹ ਜੀ ਦਾ ਫੈਸਲਾ, ਜੋ ਬ੍ਰਹਮੰਡੇ ਸੋਈ ਪਿੰਡੈ, ਜੋ ਖੋਜੇ ਸੋ ਪਾਵੈ। ਜੋ ਬ੍ਰਹਿਮੰਡ 'ਚ ਚੱਲਦਾ ਕਿਤੇ ਸਾਡੇ ਅੰਦਰ ਦੀ ਖੇਡ ਦੇ ਬਰਾਬਰ ਹੈ। ਹੁਣ ਸੌਦੇ ਦਾ ਮਤਲਬ ਕੀ ਹੁੰਦਾ? ਸੌਦੇ ਦਾ ਮਤਲਬ ਹੁੰਦਾ ਇੱਕ ਹੱਥ ਦੇ ਤੇ ਇੱਕ ਹੱਥ ਲੈ। ਜੇ ਇੱਕ ਪਾਸੇ ਦੇ ਕੇ ਆ ਗਏ, ਉਹਨੂੰ ਸੌਦਾ ਨਹੀਂ, ਉਹਨੂੰ ਦਾਨ ਕਰਨਾ ਆਖਿਆ। ਇੱਕ ਹੁੰਦਾ ਦਾਨ, ਆਪਾਂ ਆਪਣੇ ਕੋਲੋਂ ਕੋਈ ਚੀਜ਼ ਕਿਸੇ ਨੂੰ ਦੇ ਆਂਦੀ, ਆਪਾਂ ਕਹਿਣਾ ਜੀ ਅਸੀਂ ਦਾਨ ਕਰ ਦਿੱਤਾ। ਇੱਕ ਹੋ ਗਿਆ ਸੌਦਾ ਕਰਨਾ, ਇੱਕ ਹੱਥ ਦੇ ਤੇ ਇੱਕ ਹੱਥ ਲੈ। ਜੇ ਆਪਾਂ ਬਾਜ਼ਾਰ 'ਚ ਕੋਈ ਸਮਾਨ ਲੈਣ ਜਾਂਦੇ ਹਾਂ, ਸੌਦਾ ਲੈਣ ਜਾਂਦੇ ਹਾਂ, ਤੇ ਕੀ ਹੁੰਦਾ, ਜਦੋਂ ਤੱਕ ਸੌਦਾ ਦੁਕਾਨਦਾਰ ਕੋਲੇ ਹੈ ਉਹਦਾ, ਪਰ ਜਦੋਂ ਉਹਨੇ ਤੋਲ ਕੇ ਸਾਨੂੰ ਦੇ ਦਿੱਤਾ ਤਾਂ ਕੀ ਹੋਇਆ, ਸਾਤੋਂ ਉਹਨੇ ਧਨ ਲੈ ਲੈਣਾ ਤੇ ਸੌਦਾ ਸਾਨੂੰ ਦੇ ਦੇਣਾ। ਅਸੀਂ ਆਪਣਾ ਧਨ ਉਹਨੂੰ ਦੇ ਦਿੱਤਾ, ਉਹਨੇ ਸੌਦਾ ਸਾਨੂੰ ਦੇ ਦਿੱਤਾ ਤੇ ਸੌਦੇ ਦੇ ਮਾਲਕ ਅਸੀਂ ਹੋ ਗਏ ਤੇ ਧਨ ਦਾ ਮਾਲਕ ਉਹ ਹੋ ਗਿਆ। ਸੌਦੇ ਦੇ ਵਿੱਚ ਦੇਣ ਲੈਣ ਦੋਨੇ ਆਉਂਦੇ। ਦਾਨ ਦੇ ਵਿੱਚ ਸਿਰਫ ਇੱਕ ਤਰਫਾ ਹੁੰਦਾ ਵੀ ਗਏ, ਦੇ ਕੇ ਵਾਪਸ ਆ ਗਏ। ਔਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਦਾਨ ਨਹੀਂ ਕੀਤਾ, ਸੌਦਾ ਕੀਤਾ। ਕੀ ਕੀਤਾ? ਜਦੋਂ ਅਨੇਕਾਂ ਦੁਨੀਆ ਦੇ ਵਿੱਚ ਇਤਿਹਾਸ ਰਚਦੇ ਹੋਏ ਭੁੱਖੇ ਸਾਧੂਆਂ ਨੂੰ ਮਿਲੇ, ਭੁੱਖੇ ਸਾਧੂ ਕਹਿ ਦਿੰਦੇ ਨੇ, ਅਸਲ ਦੇ ਵਿੱਚ ਆਤਮਿਕ ਭੁੱਖ ਦਾ ਚਾਅ ਸੀ, ਅਧਿਆਤਮਿਕ ਭੁੱਖ ਦਾ ਚਾਅ ਸੀ, ਔਰ ਜੰਗਲਾਂ ਦੇ ਵਿੱਚ ਤੁਰੇ ਸੀ, ਘਰ-ਬਾਰ ਛੱਡ ਕੇ, ਬੱਚਿਆਂ ਨੂੰ ਛੱਡ ਕੇ ਦਿਨ ਰਾਤ ਭਗਤੀ ਕਰਦੇ ਸੀ। ਕੋਈ ਦੁਨਿਆਵੀ ਭੁੱਖ ਦੀ ਗੱਲ ਨਹੀਂ।
ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਦੇਖਿਆ ਕਿ ਇਹ ਸਾਧੂ ਨੇ ਜਿਹੜੇ ਘਰ ਘਰ ਜਾਂਦੇ ਆ, ਪਰਿਵਾਰਾਂ ਦੇ ਵਿੱਚ ਜਾਂਦੇ ਆ, ਇਹਨਾਂ ਨਾਲ ਵਿਚਾਰ ਚੱਲ ਸਕਦੀ ਹੈ। ਤੇ ਉਹਨਾਂ ਨਾਲ ਬਚਨ ਕੀਤਾ ਹੈ ਵੀ ਕੋਈ ਅਧਿਆਤਮਿਕ ਗੱਲ ਕਰੋ। ਉਹ ਕਹਿੰਦੇ ਵੀ ਹੁਣ ਸਾਡਾ ਪ੍ਰਸ਼ਾਦੇ ਦਾ ਟਾਈਮ ਹੈ, ਅਸੀਂ ਪਿੰਡ ਦੇ ਵਿੱਚੋਂ ਜਾ ਕੇ ਪ੍ਰਸ਼ਾਦੇ ਦੀ ਉਗਰਾਹੀ ਕਰਕੇ ਲੈ ਆਈਏ, ਆ ਕੇ ਫਿਰ ਪ੍ਰਸ਼ਾਦਾ ਛਕਾਂਗੇ ਤੇ ਨਾਲੇ ਬੈਠ ਕੇ ਫਿਰ ਮਾਲਕ ਦੀਆਂ ਵਿਚਾਰਾਂ ਕਰਾਂਗੇ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨਾਲ ਉਹਨਾਂ ਨੂੰ ਬੈਠਣ ਦਾ ਮੌਕਾ ਮਿਲਿਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਅਨੇਕਾਂ ਵਿਚਾਰ ਇਹੋ ਜਿਹੇ ਕੀਤੇ ਜਿਨ੍ਹਾਂ ਦਾ ਸਾਧੂਆਂ ਕੋਲ ਕੋਈ ਜਵਾਬ ਨਹੀਂ ਸੀ। ਉਦਾਹਰਨ ਦੇ ਤੌਰ ਤੇ ਵੀ ਅਕਾਲ ਪੁਰਖ ਵਾਹਿਗੁਰੂ ਨੇ ਤੁਹਾਨੂੰ ਮਨੁੱਖਾ ਜੀਵਨ ਬਖਸ਼ਿਸ਼ ਕੀਤਾ ਹੈ, ਪਰਿਵਾਰ ਦੇ ਵਿੱਚ ਜ਼ਿੰਮੇਵਾਰੀ ਦੇ ਕੇ ਭੇਜਿਆ ਹੈ। ਤੁਸੀਂ ਘਰ-ਬਾਰ ਛੱਡ ਕੇ ਜੰਗਲਾਂ ਦੇ ਵਿੱਚ ਆ ਗਏ। ਪਹਿਲਾਂ ਤੇ ਤੁਹਾਡੇ ਮਾਤਾ ਪਿਤਾ ਦੁਖੀ, ਕਿਉਂਕਿ ਮਾਂ ਪਿਓ ਦੇ ਪਰਥਾਏ ਤੁਹਾਡੀਆਂ ਕੋਈ ਜ਼ਿੰਮੇਵਾਰੀਆਂ ਬਣਦੀਆਂ ਸੀ, ਤੁਸੀਂ ਉਹ ਜ਼ਿੰਮੇਵਾਰੀਆਂ ਛੱਡ ਕੇ ਜੰਗਲਾਂ ਦੇ ਵਿੱਚ ਆ ਕੇ ਬੈਠ ਗਏ। ਪਹਿਲਾਂ ਤਾਂ ਤੁਸੀਂ ਆਪਣੇ ਮਾਂ ਪਿਓ ਦੇ ਦੇਣਦਾਰ ਹੋ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ, ਭੈਣਾਂ ਭਰਾਵਾਂ ਜਿਨ੍ਹਾਂ ਦੇ ਪਰਥਾਏ ਤੁਹਾਡੀ ਜ਼ਿੰਮੇਵਾਰੀ ਬਣਦੀ ਸੀ, ਉਹਨਾਂ ਨੂੰ ਛੱਡ ਕੇ ਆ ਗਏ। ਤੁਹਾਡੀ ਕਮਾਈ ਦੇ ਵਿੱਚੋਂ ਜੋ ਜੰਗਲਾਂ 'ਚ ਬਹਿ ਕੇ ਕਮਾਈ ਕਰਦੇ ਹੋ, ਕੁਝ ਹਿੱਸਾ ਉਹਨਾਂ ਲਈ ਵੀ ਜਾਂਦਾ ਹੈ। ਜਿਸ ਦਰਖਤ ਦੇ ਥੱਲੇ ਬੈਠ ਕੇ ਤੁਸੀਂ ਭਗਤੀ ਕਰਦੇ ਹੋ, ਇਹ ਦਰਖਤ ਦੀ ਛਾਂ ਦਾ ਆਨੰਦ ਮਾਣਦੇ ਹੋ, ਕੁਝ ਹਿੱਸਾ ਇਹਨੂੰ ਵੀ ਦੇਣਾ ਪਏਗਾ। ਉਸ ਤੋਂ ਬਾਅਦ ਤੁਸੀਂ ਦੋਨੇ ਟਾਈਮ ਪ੍ਰਸ਼ਾਦਾ ਛਕਣ ਦੇ ਲਈ ਤੁਸੀਂ ਪਿੰਡਾਂ ਦੇ ਵਿੱਚ, ਨਗਰ ਦੇ ਵਿੱਚ ਜਾਂਦੇ ਹੋ, ਗ੍ਰਸਤੀ ਪਰਿਵਾਰਾਂ ਦੇ ਵਿੱਚੋਂ ਜਾ ਕੇ ਤੁਸੀਂ ਪ੍ਰਸ਼ਾਦਾ ਲੈ ਕੇ ਆਉਂਦੇ ਹੋ, ਪੇਟ ਪੂਰਤੀ ਕਰਦੇ ਹੋ ਤੇ ਪੇਟ ਪੂਰਤੀ ਕਰਨ ਤੋਂ ਬਾਅਦ ਫਿਰ ਬੰਦਗੀ ਕਰਦੇ ਹੋ। ਕੀ ਤੁਹਾਡੀ ਕਮਾਈ ਦਾ ਕੁਝ ਹਿੱਸਾ ਉਸ ਪਰਿਵਾਰ ਨੂੰ ਵੀ ਜਾਏਗਾ? ਇਹ ਸਾਰਿਆਂ ਦੇ ਹਿੱਸੇ ਕੱਢ ਕੇ ਉਸ ਤੋਂ ਬਾਅਦ ਦੱਸੋ ਵੀ ਤੁਹਾਡੇ ਕੋਲ ਕਮਾਈ ਬਚੀ ਕੀ? ਜਦੋਂ ਲੇਖਾ ਜੋਖਾ ਕਰਨ ਲੱਗੇ, ਦੇਖਿਆ ਵੀ ਇਹ ਤੇ ਸਾਡੇ ਪੱਲੇ ਤੇ ਕੁਝ ਵੀ ਨਹੀਂ, ਸਾਰੀ ਦੇਣਦਾਰੀ ਰਹਿ ਜਾਂਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਉੱਥੇ ਪਾਤਸ਼ਾਹ ਜੀ ਨੇ ਮੁੱਢਲੇ ਅਸੂਲ ਬਣਾਏ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਜਿਹੜਾ ਆਪਾਂ ਕਹਿੰਦਾ 20 ਰੁਪਈਏ ਦਾ ਸੱਚਾ ਸੌਦਾ ਕੀਤਾ ਹੈ, ਉਦੋਂ ਦੇ 20 ਰੁਪਈਏ ਅੱਜ ਦੇ ਕਰੋੜਾਂ ਦੇ ਬਰਾਬਰ ਹੋਣਗੇ। ਜੇ ਉਸ ਵੇਲੇ ਦੇ 20 ਰੁਪਈਏ ਦੇਖੀਏ, ਅੱਜ ਦੇ ਕਰੋੜਾਂ ਦੇ ਬਰਾਬਰ ਹੋਣਗੇ। ਰੁਪਈਏ ਦੀ ਕੀਮਤ ਦੇ ਵਿੱਚ ਬਹੁਤ ਜ਼ਿਆਦਾ ਗਿਰਾਵਟ ਆਈ ਹੈ, ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਇਨਸਾਨ ਦੀ ਖੁਰਾਕ ਜਿੰਨੀ ਉਦੋਂ ਸੀ, ਅੱਜ ਵੀ ਉਨੀ ਹੈ। ਅੱਜ ਆਪਾਂ ਕਰੋੜਾਂ ਰੁਪਈਆ ਦਾ ਲੰਗਰ ਤਿਆਰ ਕਰ ਲਈਏ। ਕਿੰਨੇ ਸਾਧੂ ਸੀ? 15, 20, 16, 17 ਜਾਂ 18 ਸਾਧੂ ਸੀਗੇ, 20 ਲਾ ਲਈਏ। ਕਰੋੜਾਂ ਰੁਪਈਆਂ ਦਾ ਲੰਗਰ ਤਿਆਰ ਕਰ ਲਈਏ, 20 ਇਨਸਾਨਾਂ ਨੂੰ ਖੜ੍ਹੇ ਕਰ ਲਈਏ ਵੀ ਲੈ ਵੀ ਤੁਸੀਂ ਰੱਜ ਕੇ ਖਾਣਾ ਵੀ ਆ ਤੇ ਘਰਾਂ ਨੂੰ ਵੀ ਲੈ ਜਾਓ। ਕਰੋੜਾਂ ਰੁਪਈਆਂ ਦਾ ਲੰਗਰ ਨਾ ਤੇ ਉਹ ਸਾਧੂ ਖਾ ਸਕਦੇ ਨੇ ਤੇ ਨਾ ਕੋਈ ਇਨਸਾਨ ਖਾ ਸਕਦਾ ਤੇ ਨਾ ਹੀ ਉਹ ਘਰ ਨੂੰ ਲਿਜਾ ਸਕਦਾ ਇੱਕ ਟਾਈਮ ਦੇ ਵਿੱਚ।
ਤੇ ਕੀ ਹੋਇਆ, ਉਹ 20 ਰੁਪਈਏ ਉਹਨਾਂ ਦੇ ਵਿੱਚ ਡਿਵਾਈਡ ਕੀਤੇ। ਆਪਾਂ ਉਦੋਂ ਦੀ ਗੱਲ ਕਰਦੇ ਹਾਂ ਜਿਸ ਜ਼ਮਾਨੇ ਦੇ ਵਿੱਚ ਜੇ ਪਿੰਡ ਦੇ ਵਿੱਚ ਬਰਾਤ ਆਉਂਦੀ ਸੀ ਨਾ, ਤਾਂ ਪਰਿਵਾਰ ਨੂੰ ਇੱਕ ਪੈਸੇ ਦਾ ਫਿਕਰ ਨਹੀਂ ਸੀ ਹੁੰਦਾ, ਸਾਰਾ ਪਿੰਡ ਹੀ ਸੇਵਾ ਕਰ ਦਿੰਦਾ ਹੁੰਦਾ ਸੀ। ਇੱਕ 5 ਪੈਸੇ ਵੀ ਖਰਚਣ ਦੀ ਲੋੜ ਨਹੀਂ ਸੀ ਪੈਂਦੀ। ਇੰਨੀ ਪਿੰਡਾਂ ਦੇ ਵਿੱਚ ਆਓ ਭਗਤ ਹੁੰਦੀ ਸੀ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹ ਪੈਸਾ, ਉਹ 20 ਰੁਪਈਏ ਉਹਨਾਂ ਸਾਧੂਆਂ ਦੇ ਵਿੱਚ ਡਿਵਾਈਡ ਕਰ ਦਿੱਤੇ ਕਿ ਭਾਈ ਜਾਓ, ਘਰਾਂ ਨੂੰ ਜਾਓ, ਜਾ ਕੇ ਆਪਣੇ ਪਰਿਵਾਰ ਦਾ ਰਾਸ਼ਨ ਪਾਣੀ ਵੀ ਭਰਾਓ, ਕਿਰਤ ਕਰੋ, ਪਹਿਲਾਂ ਤੇ ਜਾ ਕੇ ਕਾਰੋਬਾਰ ਸ਼ੁਰੂ ਕਰੋ। ਕਿਵੇਂ ਕਰਨਾ? ਕਹਿੰਦੇ ਵੰਡ ਛਕੋ, ਕਿਰਤ ਕਰੋ, ਨਾਮ ਜਪੋ। ਕਿਰਤ ਕਿਵੇਂ ਕਰਨੀ ਹੈ? ਹਰ ਕਰਮ ਦੇ ਵਿੱਚ ਮਾਲਕ ਦਾ ਸ਼ੁਕਰਾਨਾ, ਸਿਮਰ ਸਿਮਰ ਹਰ ਕਾਰਨ ਕਰਨਾ, ਸ਼ੁਕਰਾਨਾ ਕਰੋ, ਨਾਮ ਜਪੋ। ਤੇ ਤੀਸਰਾ ਵੰਡ ਛਕੋ। ਇੱਕ ਤੇ ਜੋ ਤੁਸੀਂ ਕਿਰਤ ਕਮਾਈਆਂ ਕਰੋਗੇ ਉਹਦੇ ਵਿੱਚੋਂ ਜੋ ਤੁਹਾਡਾ ਖਰਚਾ ਕੱਢ ਕੇ ਦਸਵੰਧ ਨਿਕਲਦਾ, ਤੁਸੀਂ ਲੋੜਵੰਦ ਪਰਿਵਾਰ ਦੇ ਲਈ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਬਣਾਈ, ਤਾਂ ਕਿ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਬਣ ਜਾਏ। ਕਿਸੇ ਹੋਰ ਲੋੜਵੰਦ ਨੂੰ ਜਿਹੜਾ ਘਰ-ਬਾਰ ਛੱਡ ਕੇ ਜੰਗਲਾਂ ਨੂੰ ਭੱਜਣ ਨੂੰ ਤਿਆਰ ਹੈ, ਉਹਦੀ ਵੀ ਲੋੜ ਸਰ ਜਾਏ। ਉਹਨੂੰ ਇੱਕ ਤੇ ਆਪਣਾ ਦਸਵੰਧ ਕਿਰਤ ਕਮਾਈਆਂ ਨੂੰ ਸਫਲ ਕਰਨ ਵਾਸਤੇ ਉਸ ਪਾਸੇ ਲਾਓ ਤਾਂ ਕਿ ਲੋੜਵੰਦ ਦਾ ਕਿਸੇ ਦਾ ਗੁਜ਼ਾਰਾ ਹੋ ਜਾਏ। ਤੇ ਦੂਸਰਾ, ਜੋ ਤੁਸੀਂ ਗਿਆਨ ਹਾਸਲ ਕੀਤਾ, ਦਾਨਾ ਸਿਰ ਦਾਨ, ਨਾਮ ਦਾਨ। ਨਾਮ ਕੀ ਹੈ? ਮਾਲਕ ਦਾ ਹੁਕਮ। ਜੋ ਅਨੁਭਵੀ ਗਿਆਨ ਜੀਵਨ ਦੇ ਵਿੱਚ ਪ੍ਰਾਪਤ ਕੀਤਾ, ਉਹ ਅਨੁਭਵੀ ਗਿਆਨ ਨੂੰ ਅੱਗੇ ਵੰਡੋ। ਗਿਆਨ ਵੰਡਣ ਦੀ ਗੱਲ ਹੈ। ਇੱਥੇ ਆਪਾਂ ਦੇਖਦੇ ਹਾਂ ਵੀ ਅਕਸਰ ਆਪਾਂ ਕਹਿੰਦੇ ਹਾਂ ਜੀ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਕਿਰਤ ਦੀ ਵੀ ਗੱਲ ਸੌਖੀ ਸਮਝ ਆ ਜਾਂਦੀ, ਨਾਮ ਜਪਣ ਦੀ ਵੀ ਸੌਖੀ ਆ ਜਾਂਦੀ, ਵੰਡ ਛਕਣ ਨੂੰ ਸਿਰਫ ਅਸੀਂ ਇਕੱਲਾ ਰੁਪਈਏ ਨੂੰ ਰੱਖ ਲੈਂਦੇ ਹਾਂ, ਗਿਆਨ ਵੰਡਣ ਦੀ ਗੱਲ ਨਹੀਂ ਕਰਦੇ। ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ। ਗੁਰੂ ਦੀ ਗੋਲਕ ਗਰੀਬ ਦਾ ਮੂੰਹ ਕਿਵੇਂ ਬਣਦਾ? ਬੜੇ ਧਿਆਨ ਨਾਲ ਸਰਵਣ ਕਰ ਲਓ। ਮੰਨ ਲਓ ਮੇਰੇ ਜੀਵਨ 'ਚ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਪੈ ਗਈ, ਆਪ ਜੀ ਨੇ ਕਿਸੇ ਨੇ ਮੁਖ ਦੇ ਵਿੱਚੋਂ ਦੋ ਲਫ਼ਜ਼ ਕਰ ਦਿੱਤੇ ਵੀ ਇਹਦਾ ਗੁਰਮੁਖ ਦਾ ਕਾਰਜ ਕਰ ਦਿਓ ਜਾਂ ਇਸ ਇਨਸਾਨ ਦਾ ਕਾਰਜ ਕਰ ਦਿਓ। ਕਿਸੇ ਦੇ ਦੋ ਬਚਨਾਂ ਦੇ ਨਾਲ ਮੇਰਾ ਕਾਰਜ ਹੋ ਜਾਂਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਕਾਰਜ ਕਰਕੇ ਮੈਂ ਪਰੇਸ਼ਾਨ ਸੀ, ਇਹਨੂੰ ਵੰਡ ਛਕਣਾ ਆਖਿਆ। ਕੋਈ ਸਾਡੇ ਘਰ ਦੇ ਵਿੱਚ ਅੱਜ ਕੋਈ ਚੀਜ਼ ਫਾਲਤੂ ਪਈ ਹੈ, ਬੇਕਾਰ ਪਈ ਹੈ, ਜਿਹਦੀ ਸਾਨੂੰ ਜ਼ਰੂਰਤ ਨਹੀਂ, ਪਰ ਛੱਡਣ ਨੂੰ ਵੀ ਦਿਲ ਨਹੀਂ ਕਰਦਾ। ਜਦੋਂ ਬਿਲਕੁਲ ਕੂੜ ਹੋ ਜਾਂਦਾ ਉਦੋਂ ਅਸੀਂ ਚੱਕ ਕੇ ਬਾਹਰ ਸੁੱਟਦੇ ਹਾਂ। ਪਰ ਜਿਹੜੀ ਚੀਜ਼ ਅੱਜ ਸਾਡੇ ਕੋਲ ਵੇਸਟ ਪਈ ਆ, ਜਿਹੜੀ ਸਾਡੇ ਅੱਜ ਜ਼ਰੂਰਤ ਨਹੀਂ ਹੈ, ਹੋ ਸਕਦਾ ਕੋਈ ਉਹਦਾ ਜ਼ਰੂਰਤਮੰਦ ਹੋਵੇ। ਅਸੀਂ ਆਪਣੇ ਘਰੋਂ ਕੋਈ ਚੀਜ਼ ਸਾਡੇ ਕੋਲੇ ਫਾਲਤੂ ਪਈ ਹੈ, ਅਸੀਂ ਉਹ ਕਿਸੇ ਲੋੜਵੰਦ ਨੂੰ ਦੇ ਦਈਏ, ਇਹ ਗੁਰੂ ਦੀ ਗੋਲਕ ਹੈ।
ਗੁਰੂ ਪਿਆਰੀ ਸਾਧ ਸੰਗਤ ਜੀ, ਕੋਈ ਕਾਰੋਬਾਰ ਕਰਦਾ, ਹਾਮੀ ਭਰ ਦਈਏ ਵੀ ਚੱਲ ਇਹਦਾ ਕਾਰੋਬਾਰ ਚੱਲ ਜਾਏ, ਇਹ ਗੁਰੂ ਦੀ ਗੋਲਕ ਹੈ। ਕਿਸੇ ਨੂੰ ਕੋਈ ਕਿਰਤ ਦੇ ਨਾਲ ਜੋੜ ਦੇਣਾ, ਕਿਸੇ ਦਾ ਕੋਈ ਕਰਮ ਦੇ ਨਾਲ ਜੋੜ ਦੇਣਾ, ਇਹ ਗੁਰੂ ਦੀ ਗੋਲਕ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਕਿਸੇ ਗਰੀਬ ਬੰਦ ਬੱਚੇ ਦੀ ਫੀਸ ਦਾ ਉਪਰਾਲਾ ਕਰ ਲੈਣਾ, ਇਹ ਗੁਰੂ ਦੀ ਗੋਲਕ ਹੈ। ਜਿਸ ਤਰ੍ਹਾਂ ਸੱਚੇ ਪਾਤਸ਼ਾਹ ਨੇ ਅਪਾਰ ਬਖਸ਼ਿਸ਼ ਕੀਤੀ ਹੈ, ਮਾਤਾ ਖੀਵੀ ਜੀ ਸੇਵਾ ਸੁਸਾਇਟੀ ਦੇ ਰੂਪ ਦੇ ਵਿੱਚ ਆਪਾਂ ਸੇਵਾ ਕਰਦੇ ਹਾਂ। ਮਾਲਕ ਨੇ ਆਪਾਂ ਨੇ ਵੱਡੇ ਭਾਗ ਬਣਾਏ ਨੇ ਕਿ ਪਾਤਸ਼ਾਹ ਆਪਣੀਆਂ ਸੇਵਾਵਾਂ ਆਪ ਲੈ ਰਿਹਾ, ਆਪਾਂ ਇੰਨੇ ਯੋਗ ਨਹੀਂ ਸੇਵਾ ਕਰ ਲਈਏ। ਤਕਰੀਬਨ 500 ਪਰਿਵਾਰਾਂ ਨੂੰ ਮਹੀਨਾਵਾਰੀ ਰਾਸ਼ਨ ਜਾਂਦਾ। ਜੇ ਆਪਾਂ ਕਹੀਏ ਆਪਾਂ ਦੇ ਦਿੰਦੇ ਹਾਂ, ਆਪਾਂ ਨਹੀਂ ਦੇ ਰਹੇ, ਮਾਲਕ ਸਾਥੋਂ ਸੇਵਾ ਆਪਾਂ ਤੋਂ ਲੈ ਰਿਹਾ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਜਿਨ੍ਹਾਂ ਦੇ ਘਰ ਦਾ ਗੁਜ਼ਾਰਾ ਨਹੀਂ, ਕੋਸ਼ਿਸ਼ ਇੱਕੋ ਹੀ ਹੁੰਦੀ ਹੈ ਕਿ ਉਹ ਇਨਸਾਨ, ਉਹ ਪਰਿਵਾਰ ਆਪਣੇ ਪੈਰਾਂ ਤੇ ਸਟੈਂਡ ਹੋ ਜਾਏ। ਗੁਰੂ ਦੀ ਗੋਲਕ ਹੈ। ਮਾਤਾ ਖੀਵੀ ਜੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੇ ਮਹਿਲ ਹੋਏ ਨੇ। ਜਿਹੜੇ ਪਰਿਵਾਰ ਉਸ ਮੈਂਬਰ ਪਰਿਵਾਰ ਦੇ ਵਿੱਚ ਮਾਤਾ ਖੀਵੀ ਜੀ ਦੇ ਪਰਿਵਾਰ ਵਿੱਚ ਆ ਚੁੱਕੇ, ਕਿਸੇ ਦਾ ਮਕਾਨ ਗਿਰ ਗਿਆ, ਉਨੀ ਉਹਦੀ ਹਸਤੀ ਨਹੀਂ ਹੈ ਕਿ ਉਹ ਬਣਾ ਸਕੇ, ਪਰ ਵੱਡੇ ਭਾਗ ਨੇ ਆਪਣੇ ਮਾਲਕ ਆਪਣੀ ਸੇਵਾ ਲਾ ਰਿਹਾ। ਸੋ ਗੁਰੂ ਦੀ ਗੋਲਕ ਹੈ। ਸੋ ਇਸ ਕਰਕੇ ਕਹਿਣ ਤੋਂ ਭਾਵ ਗੁਰੂ ਪਿਆਰੀ ਸਾਧ ਸੰਗਤ ਜੀ, ਕਿਸੇ ਲੋੜਵੰਦ ਦੇ ਕੰਮ ਆ ਜਾਣਾ, ਇਹ ਗੁਰੂ ਦੀ ਗੋਲਕ ਹੈ। ਸੋ ਇਸ ਕਰਕੇ ਗੁਰੂ ਪਾਤਸ਼ਾਹ ਜੀ ਸਮਝਾ ਰਹੇ ਨੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਉਹਨਾਂ ਭੁੱਖੇ ਸਾਧੂਆਂ ਨੂੰ ਜਿਨ੍ਹਾਂ ਦੀ ਆਤਮਿਕ ਭੁੱਖ ਸੀ, ਆਤਮਿਕ ਭੁੱਖ ਕਰਕੇ ਜਿਹੜੇ ਜੰਗਲਾਂ ਨੂੰ ਤੁਰੇ, ਪਰ ਆਤਮਿਕ ਭੁੱਖ ਨੇ ਇਕੱਲੀ ਸ਼ਾਂਤ ਨਹੀਂ ਹੋਈ, ਉਹਨੇ ਤਨ ਦੀ ਭੁੱਖ ਕਰਕੇ ਵੀ ਸੰਸਾਰ ਦੇ ਵਿੱਚ ਭਜਾਇਆ। ਕਦੇ ਕਿਸੇ ਦਰ ਤੇ ਜਾ ਕੇ ਮੰਗਦੇ, ਕਦੇ ਕਿਸੇ ਦਰ ਤੇ ਜਾ ਕੇ ਮੰਗਦੇ, ਆ ਕੇ ਪੇਟ ਪੂਰਤੀ ਕਰਦੇ, ਬੰਦਗੀ ਕਰਦੇ। ਵਿਹਲੜਪਣੇ ਨੂੰ ਪਾਤਸ਼ਾਹ ਜੀ ਨੇ ਖਤਮ ਕੀਤਾ। ਉਹ ਜਿਹੜਾ ਵਿਹਲੜਪਣਾ ਸੀ, ਉਹਨਾਂ ਸਾਧੂਆਂ ਨੂੰ ਜੰਗਲਾਂ ਤੋਂ ਘਰਾਂ ਵੱਲ ਤੋਰਿਆ ਵੀ ਭਾਈ ਜਾਓ, ਪਰਿਵਾਰਾਂ ਦੇ ਵਿੱਚ ਜਾਓ। ਪਰਿਵਾਰਾਂ ਦੇ ਵਿੱਚ ਜਾ ਕੇ ਸਭ ਤੋਂ ਪਹਿਲਾ ਕੰਮ ਕੀ ਕਰੋ? ਕਿਰਤ ਕਰੋ, ਨਾਮ ਜਪਦਿਆਂ ਕਿਰਤ ਕਰੋ। ਜੋ ਧਨ ਕਮਾਉਂਦੇ ਹੋ ਉਹਦੇ ਚੋਂ ਕੁਝ ਕਮਾਈਆਂ ਗਾਹਾਂ ਸਫਲ ਕਰੋ, ਔਰ ਜੋ ਗਿਆਨ ਤੁਹਾਨੂੰ ਪ੍ਰਾਪਤ ਹੋਇਆ ਉਹ ਗਿਆਨ ਨੂੰ ਅੱਗੇ ਵੰਡੋ। ਇਹ ਗੁਰਸਿੱਖੀ ਦੇ ਮੁੱਢਲੇ ਅਸੂਲ ਬਣਾ ਕੇ ਉਹਨਾਂ ਸਾਧੂਆਂ ਨੂੰ ਆਪਣੇ ਨਗਰਾਂ ਵਿੱਚ, ਆਪਣੇ ਪਰਿਵਾਰਾਂ ਵਿੱਚ, ਆਪਣੇ ਮਾਤਾ ਪਿਤਾ ਦੇ ਕੋਲ ਭੇਜਣਾ ਕੀਤਾ ਕਿ ਜਾਓ, ਗ੍ਰਸਤ ਨੂੰ ਪ੍ਰਧਾਨਗੀ ਦਿੱਤੀ ਕਿ ਜਾਓ ਆਪਣੇ ਪਰਿਵਾਰਾਂ ਦੇ ਵਿੱਚ ਰਹਿ ਕੇ ਜਿੱਥੇ ਮਾਲਕ ਦਾ ਸ਼ੁਕਰਾਨਾ ਕਰਨਾ ਹੈ, ਉੱਥੇ ਉਹਦੀਆਂ ਰਹਿਮਤਾਂ ਦੇ ਪਾਤਰ ਬਣ ਕੇ ਜੀਵਨ ਦਾ ਸੁੱਖ ਮਾਣੋ। ਸੋ ਅੱਜ ਜੇ ਆਪਾਂ ਅੱਜ ਕਿਰਤ ਕਰਦੇ ਹਾਂ, ਨਾਮ ਜਪਣ ਦਾ ਪਾਤਸ਼ਾਹ ਜੀ ਨੇ ਸੁਭਾਗ ਬਖਸ਼ਿਸ਼ ਕੀਤਾ ਹੈ। ਨੈਚੁਰਲ ਹੈ ਕਿ ਸਾਡੇ ਹੀ ਵਡੇਰੇ ਹੋਣਗੇ ਜਿਹੜੇ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮਿਲੇ ਹੋਣਗੇ ਤੇ ਘਰੋਂ ਸਾਨੂੰ ਜੰਗਲਾਂ ਤੋਂ ਮਾਲਕ ਘਰ ਨੂੰ ਤੋਰਿਆ। ਭਾਈ ਹਰ ਕਰਮ ਕਰਦਿਆਂ ਸ਼ੁਕਰਾਨਾ ਕਰੋ। ਇੱਕ ਸੌਖਾ ਵਿਚਾਰ ਲਈਏ, ਇੱਕ ਇਨਸਾਨ ਘਰ-ਬਾਰ ਛੱਡ ਕੇ ਜੰਗਲਾਂ ਦੇ ਵਿੱਚ, ਇੱਕ ਪ੍ਰੈਕਟੀਕਲ ਅਨੁਭਵ ਦੀ ਗੱਲ ਆਪਾਂ ਕਰ ਰਹੇ ਹਾਂ, ਘਰ-ਬਾਰ ਛੱਡ ਕੇ ਜੰਗਲਾਂ ਨੂੰ ਤੁਰ ਪਏ, 12 ਸਾਲ ਭਗਤੀ ਕਰਦਾ। ਅਗਰ 12 ਸਾਲ ਭਗਤੀ ਕਰਦਾ, ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਗ੍ਰਸਤੀ ਬੰਦਾ ਸਵਾ ਸਾਲ ਭਗਤੀ ਕਰ ਲਏ, ਉਹ 12 ਸਾਲ ਦੀ ਭਗਤੀ ਦੇ ਬਰਾਬਰ ਸਵਾ ਸਾਲ ਦੀ ਭਗਤੀ ਆ ਜਾਂਦੀ ਹੈ। ਔਰ ਇੱਕ ਗ੍ਰਸਤੀ ਇਨਸਾਨ ਅਗਰ ਸਵਾ ਸਾਲ ਭਗਤੀ ਕਰਦਾ ਹੈ, ਘਰ ਦੇ ਵਿੱਚ ਲੇਡੀਜ਼ ਹੈ, ਔਰਤ ਹੈ, ਅਗਰ ਸਵਾ ਮਹੀਨਾ ਬੰਦਗੀ ਕਰ ਲਏ ਉਹਦੇ ਬਰਾਬਰ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀ 12 ਸਾਲ ਦੇ ਬਰਾਬਰ ਦਾ ਫਲ ਪ੍ਰਾਪਤ ਹੁੰਦਾ ਹੈ। ਅੱਜ ਆਪਾਂ ਦੇਖਦੇ ਹਾਂ, ਦੋ ਬੀਬੀਆਂ ਆਪਸ ਦੇ ਵਿੱਚ ਇਕੱਠੀਆਂ ਹੋ ਜਾਣ, ਜਦੇ ਨਿੰਦਿਆ ਚੁਗਲੀ ਸ਼ੁਰੂ ਹੋ ਜਾਂਦੀ ਹੈ। ਕਿਉਂ? ਕਿਉਂਕਿ ਪੰਜ ਚੋਰ ਲੁੱਟਦੇ ਨੇ। ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਹੰਕਾਰ ਅੰਮ੍ਰਿਤ ਲੂਟੇ, ਮਨਮੁਖ ਨਹੀਂ ਬੂਝੇ ਕੋਈ ਨਾ ਸੁਣੇ ਪੁਕਾਰੈ। ਕਿਉਂ ਲੁੱਟਦੇ ਨੇ ਪੰਜ ਚੋਰ? ਕਿਉਂ ਲੇਡੀਜ਼ ਇੰਨੀਆਂ ਨਿੰਦਿਆ ਚੁਗਲੀ ਦੇ ਬਲਗ੍ਰਸਤ ਹੋ ਜਾਂਦੀਆਂ? ਕਿਉਂਕਿ ਚੋਰ ਕਿੱਥੇ ਪੈਂਦੇ ਨੇ? ਜਿੱਥੇ ਖਜ਼ਾਨਾ ਹੋਵੇ। ਜਿੱਥੇ ਹੈ ਹੀ ਕੁਝ ਨਹੀਂ ਉੱਥੇ ਚੋਰਾਂ ਨੇ ਕੀ ਕਰਨਾ? ਜੰਗਲਾਂ 'ਚ ਚੋਰਾਂ ਨੇ ਥੋੜ੍ਹੀ ਪੈਣਾ। ਜਿੱਥੇ ਹੈ ਹੀ ਕੁਝ ਨਹੀਂ ਉੱਥੇ ਚੋਰਾਂ ਨੇ ਕੀ ਕਰਨਾ? ਜਿੱਥੇ ਖਜ਼ਾਨਾ ਹੈ ਉੱਥੇ ਹੀ ਚੋਰ ਆ ਕੇ ਆਪਣਾ ਹੱਥ ਅਜਮਾਉਂਦੇ ਨੇ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਪ੍ਰੈਕਟੀਕਲੀ ਜਿਸ ਪਰਿਵਾਰ ਦੇ ਵਿੱਚ ਔਰਤ ਨਾਮ ਜਪਣ ਲੱਗ ਜਾਏ, ਆਪਣੇ ਪਰਿਵਾਰ ਨੂੰ ਕੀ ਕੁੱਲ ਨੂੰ ਤਾਰ ਲੈਂਦੀ ਹੈ। ਪਰ ਜਿੱਥੇ ਔਰਤ ਸਾਕਤ ਬਣ ਜਾਏ, ਉੱਥੇ ਬੱਚਿਆਂ ਦਾ ਭਵਿੱਖ ਵੀ ਖਰਾਬ ਹੈ ਤੇ ਪਰਿਵਾਰ ਦਾ ਤੇ ਖਰਾਬ ਹੈ ਹੀ ਹੈ। ਸੋ ਇਸ ਕਰਕੇ ਖਾਸ ਕਰਕੇ ਦਾਸ ਹੱਥ ਜੋੜ ਕੇ ਮਾਤਾਵਾਂ ਭੈਣਾਂ ਨੂੰ ਬੇਨਤੀ ਕਰਦਾ ਕਿ ਆਪ ਜੀ ਪ੍ਰੈਕਟੀਕਲ ਕਰਦੇ ਹੋ, ਕਰਕੇ ਦੇਖੋ ਕਿ ਥੋੜ੍ਹਾ ਸਮਾਂ ਬੰਦਗੀ ਦੇ ਨਾਲ ਮਾਲਕ ਬਹੁਤ ਫਲ ਪ੍ਰਾਪਤ ਕਰਦਾ। ਇਸੇ ਕਰਕੇ ਧਰਤੀ ਦਾ ਨਾਮ ਵੀ ਮਾਤ ਲੋਕ ਰੱਖਿਆ, ਕਿਉਂਕਿ ਬਹੁਤ ਜਲਦੀ ਮਾਲਕ ਕਿਰਪਾ ਕਰਦਾ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਮੁੱਢਲੇ ਅਸੂਲ ਬਣਾਏ ਨੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਕੱਲਾ ਲੰਗਰ ਲਾਉਣਾ ਨਹੀਂ ਹੈ। ਬਾਬੇ ਨਾਨਕ ਨੇ ਸਾਡੇ ਨਾਲ ਸੌਦਾ ਕੀਤਾ, ਭਾਈ ਤੂੰ ਕਿਰਤ ਕਰ, ਕਿਰਤ ਦੇ ਨਾਲ ਤੂੰ ਨਾਮ ਜਪ, ਨਾਮ ਜਪਦਿਆਂ ਜਪਦਿਆਂ ਨਾਲ ਨਾਲ ਤੂੰ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਜੋ ਤੁਹਾਡੀਆਂ ਕਿਰਤ ਕਮਾਈਆਂ ਨੇ, ਘਾਲ ਖਾਏ ਕਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਆਪਣੀ ਘਾਲਣਾ ਦੇ ਵਿੱਚੋਂ ਜੋ ਤੁਸੀਂ ਘਾਲਣਾ ਘਾਲੀ ਹੈ, ਉਹਦੇ ਵਿੱਚੋਂ ਕੁਝ ਧਨ ਲੋੜਵੰਦ ਲਈ ਕੱਢੋ। ਤੁਹਾਡੇ ਪਰਿਵਾਰ ਦੇ ਵਿੱਚ ਕਦੇ ਤੰਗੀ, ਕਦੇ ਦੁਖੀ ਨਹੀਂ ਆਏਗੀ। ਸੌਖੇ ਤਰੀਕੇ ਵਿਚਾਰ ਲਈਏ, ਜੇ ਡਾਕਟਰਾਂ ਦੇ ਰਾਹ ਸਾਡੇ ਹਿੱਸੇ ਕੁਝ ਪੈਸਾ ਲੱਗਣਾ ਹੈ ਔਰ ਜੇ ਅਸੀਂ ਦਾਨ ਪੁੰਨ ਕਰ ਦਿੰਦੇ ਹਾਂ, ਲੋੜਵੰਦ ਲਈ ਖੜ੍ਹ ਜਾਂਦੇ ਹਾਂ, ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਲੋੜਵੰਦ ਦੀਆਂ ਅਸੀਸਾਂ ਕਿੰਨੇ ਕਰਮ ਕਾਂਡਾਂ ਤੋਂ ਸਾਨੂੰ ਮੁਕਤ ਕਰਾ ਦੇਗੀ, ਸਾਨੂੰ ਉਸ ਚੀਜ਼ ਦਾ ਅੰਦਾਜ਼ਾ ਹੀ ਨਹੀਂ ਹੈ।
ਕੋਈ ਦਾਸ ਇਹ ਨਹੀਂ ਕਹਿੰਦਾ ਵੀ ਕਿਸੇ ਸਪੈਸ਼ਲ ਕਿਸੇ ਸੰਸਥਾ ਨੂੰ ਦਾਨ ਦਿਓ, ਨਹੀਂ। ਆਪਣੇ ਆਸ ਗੁਆਂਢ ਦੇ ਵਿੱਚ ਹੀ ਅਗਰ ਕੋਈ ਲੋੜਵੰਦ ਪਰਿਵਾਰ ਹੈ, ਸਾਨੂੰ ਉਹਦੇ ਨਾਲ ਖੜ੍ਹਨਾ ਚਾਹੀਦਾ, ਪਰ ਲੋੜਵੰਦ ਹੋਣਾ ਚਾਹੀਦਾ। ਅਕਲੀ ਕੀਚੈ ਦਾਨ ਵਾਲੀ ਗੱਲ ਹੋਣੀ ਚਾਹੀਦੀ ਹੈ। ਦਾਨ ਕਰਨਾ ਤੇ ਅਕਲੀ ਕਰਨਾ ਹੈ, ਕਿਤੇ ਸਾਡਾ ਕੀਤਾ ਦਾਨ ਕਿਤੇ ਵਿਅਰਥ ਤਾਂ ਨਹੀਂ ਜਾ ਰਿਹਾ। ਜਦੋਂ ਆਪਾਂ ਇਸ ਤਰੀਕੇ ਦੇ ਨਾਲ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਇਹਨਾਂ ਬਚਨਾਂ ਨੂੰ ਜੀਵਨ ਦੇ ਵਿੱਚ ਕਮਾਉਂਦੇ ਹਾਂ ਤਾਂ ਸਮਝ ਆਉਂਦੀ ਹੈ ਜਿਹੜਾ ਬਾਬੇ ਨਾਨਕ ਨੇ ਸੱਚਾ ਸੌਦਾ ਕੀਤਾ, ਸੌਦਾ ਕੀਤਾ ਵੀ ਜਿੱਥੇ ਕਿਰਤ ਕਮਾਈਆਂ ਕਰਨੀਆਂ ਨੇ, ਨਾਲ ਨਾਮ ਜਪਣਾ ਤੇ ਜੋ ਗਿਆਨ ਹੈ ਗਿਆਨ ਵੀ ਵੰਡਣਾ। ਕਿਸ ਤਰ੍ਹਾਂ ਮੰਨ ਲਓ ਇੱਕ ਗ੍ਰੰਥੀ ਸਿੰਘ ਹੈ, ਉਹਦੀ ਕਿਰਤ ਹੈ ਗ੍ਰੰਥੀ ਦੀ, ਪਰ ਗੁਰੂ ਪਿਆਰੀ ਸਾਧ ਸੰਗਤ ਜੀ ਆਪਾਂ ਕਹਿੰਦੇ ਕਿਰਤ ਕਮਾਈਆਂ ਸਫਲ। ਕਿਰਤ ਦੇ ਨਾਲ ਕਮਾਈ ਕਿਹੜੀ ਹੈ? ਇੱਕ ਕਿਰਤ ਹੈ। ਮੰਨ ਲਓ ਇੱਕ ਗ੍ਰੰਥੀ ਸਿੰਘ ਆ, ਗ੍ਰੰਥੀ ਦੀ ਡਿਊਟੀ ਕਰਦਾ ਹੈ, ਕੋਈ ਬਿਜ਼ਨਸਮੈਨ ਆ ਬਿਜ਼ਨਸ ਕਰਦਾ, ਕੋਈ ਦਿਹਾੜੀਦਾਰ ਹੈ ਦਿਹਾੜੀ ਕਰਦਾ, ਕੋਈ ਦੁਕਾਨਦਾਰ ਹੈ ਦੁਕਾਨ ਕਰਦਾ। ਜਿਹੜਾ ਉਹਦਾ ਕਰਮ ਹੈ ਉਹ ਕਰਮ ਹੈ, ਉਹਦਾ ਕਰਮ ਕਰਦਾ। ਪਰ ਜੋ ਇੱਕ ਕਰਮ ਕਰਦੇ ਆ, ਜੇ ਉਹ ਕਰਮ ਅਸੀਂ ਕਿਸੇ ਨੂੰ ਉਸ ਸਮੇਂ ਤੋਂ ਇਲਾਵਾ, ਮੰਨ ਲਓ ਇੱਕ ਗ੍ਰੰਥੀ ਸਿੰਘ ਹੈ, ਉਹ ਕਿਰਤ ਕਰਦਾ, ਉਹ ਆਪਣੀ ਕਿਰਤ ਹੈ, ਉਹਦੀ ਦਸਾਂ ਨਹੁੰਆਂ ਦੀ ਕਿਰਤ ਕਹਿ ਸਕਦੇ ਆ, ਚਾਹੇ ਗੁਰੂ ਘਰ ਦੇ ਵਿੱਚ ਵਜ਼ੀਰੀ ਕਰ ਰਿਹਾ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਕਮਾਈ ਕੀ ਹੈ? ਜੇ ਆਪਣੇ ਟਾਈਮ ਤੋਂ ਬਾਅਦ ਕੁਝ ਘੜੀਆਂ ਕਿਸੇ ਲੋੜਵੰਦ ਨੂੰ, ਕਿਸੇ ਬੱਚੇ ਨੂੰ ਗੁਰਮਤਿ ਦੇ ਦੋ ਸ਼ਬਦ ਸੁਣਾ ਦੇਣਾ, ਕਿਸੇ ਨੂੰ ਕੀਰਤਨ ਸਿਖਾ ਦੇਣਾ, ਕਿਸੇ ਨੂੰ ਸਿਮਰਨ ਦੀ ਸੋਝੀ ਦੇ ਦੇਣਾ, ਕਿਸੇ ਨੂੰ ਬਾਣੀ ਕੰਠ ਕਰਾ ਦੇਣਾ, ਕਿਸੇ ਨੂੰ ਗੁਰਬਾਣੀ ਦੀ ਸੰਥਿਆ ਦੇ ਦੇਣਾ, ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਜੋ ਟਾਈਮ ਕਿਰਤ ਦਾ, ਉਸ ਤੋਂ ਇਲਾਵਾ ਜਿਹੜਾ ਸਮਾਂ ਆਪਾਂ ਐਕਸਟਰਾ ਦੇ ਰਹੇ ਹਾਂ ਉਹਨੂੰ ਕਮਾਈ ਆਖਿਆ। ਕਮਾਈ ਉਹ ਹੈ, ਉਹਨੂੰ ਕਹਿੰਦੇ ਨੇ ਸੱਚ ਵਪਾਰ ਕਰੋ ਵਪਾਰੀ ਦਰਗਹਿ ਨਿਭੈ ਖੇਪ ਤੁਮਾਰੀ। ਜੋ ਅਸੀਂ ਕਰਮ ਕਰਨਾ ਉਹ ਤੇ ਕਰਨਾ ਹੀ ਹੈ, ਸਾਰਿਆਂ ਨੇ ਕਰਨਾ ਹੈ। ਪਰ ਕਿਰਤ ਦੇ ਨਾਲ ਕਮਾਈ ਕੀ ਹੈ? ਕਮਾਈ ਹੈ ਜੋ ਮਾਲਕ ਨੇ ਸਾਨੂੰ ਗਿਆਨ ਦਿੱਤਾ ਹੈ, ਉਸ ਗਿਆਨ ਨੂੰ ਅੱਗੇ ਵੰਡਣਾ, ਉਹਨੂੰ ਕਹਿੰਦੇ ਨੇ ਕਮਾਈ। ਅਸੀਂ ਕਿਸੇ ਦੇ ਦਿਲ ਵਿੱਚ ਕਿੰਨਾ ਸਮਾਂ ਕਮਾਇਆ। ਜੇ ਕੋਈ ਲੋਕੀ ਗਾਲਾਂ ਹੀ ਕੱਢਦੇ ਨੇ ਫਿਰ ਤੇ ਅਸੀਂ ਕਿਸੇ ਦੇ ਮਨ 'ਚ ਵਸੇ ਹੀ ਨਹੀਂ, ਕਿਸੇ ਨੂੰ ਮਨ 'ਚ ਵਸਾਇਆ ਨਹੀਂ, ਕਿਸੇ ਦੇ ਵਸੇ ਨਹੀਂ, ਕਿਸੇ ਨੂੰ ਜਾਣਿਆ ਨਹੀਂ ਵੀ ਮਾਲਕ ਦੀ ਖੇਡ ਚੱਲ ਰਹੀ ਹੈ, ਹੁਕਮ ਦੀ ਖੇਡ ਚੱਲ ਰਹੀ ਹੈ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਅਗਰ ਕਿਸੇ ਲੋੜਵੰਦ ਦੇ ਲਈ ਅਸੀਂ ਕੋਈ ਐਫਰਟ ਕਰਦੇ ਹਾਂ, ਇਹ ਕਿਰਤ ਕਮਾਈਆਂ ਨੂੰ ਸਫਲ ਕਰਨਾ ਆਖਿਆ, ਤਾਂ ਅਸੀਂ ਮੁੱਢਲੇ ਅਸੂਲਾਂ ਤੇ ਝੁਕਦੇ ਹਾਂ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਹ ਗੁਰਸਿੱਖੀ ਦੇ ਮੁੱਢਲੇ ਅਸੂਲ ਨੇ। ਇਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਸਾਧੂਆਂ ਦੇ ਨਾਲ ਸੱਚਾ ਸੌਦਾ ਕੀਤਾ ਹੈ। ਸੱਚਾ ਸੌਦਾ ਕੀਤਾ ਹੈ ਕਿ ਭਾਈ ਆਹ ਵਿਹਲੜਪਣੇ ਨੂੰ ਛੱਡ ਕੇ ਆਪਣੇ ਕਿਰਤ ਵੱਲ ਜਾਓ।
ਕਿਰਤ ਕਰਦਿਆਂ ਕਰਦਿਆਂ ਨਾਮ ਜਪੋ ਔਰ ਜਪਦਿਆਂ ਜਪਦਿਆਂ ਜੋ ਕਮਾਈ ਕਰੋਗੇ ਉਹ ਤੁਹਾਨੂੰ ਵੀ ਸੁੱਖ ਦੇਗੀ। ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਨਾਨਕ ਤੈਨੂੰ ਆਪ ਚਿੰਤਾ ਮੁਕਤ ਕਰੇਗਾ। ਜਦੋਂ ਤੂੰ ਇਹ ਕਿਰਤ ਕਮਾਈਆਂ ਕਰੇਗਾ, ਮਾਲਕ ਦੀ ਹਰ ਖੁਸ਼ੀ ਦਾ ਆਨੰਦ ਮਾਣੇਗਾ। ਜੀਵਨਾਂ ਦੇ ਵਿੱਚੋਂ ਵਿਘਨ ਦਾ ਨਾਸ ਹੋ ਜਾਏਗਾ। ਪ੍ਰਭ ਸਿਮਰਤ ਕਿਛ ਵਿਘਨ ਨਾ ਲਾਗੈ। ਬਖਸ਼ਿਸ਼ ਹੋ ਜਾਏਗੀ। ਪੂਰੇ ਗੁਰ ਕਾ ਸੁਣੋ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਤ। ਮਨ ਅਚਿੰਤ ਅਵਸਥਾ ਵਿੱਚ ਚਲਾ ਜਾਏਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦਾ ਆਪਾਂ ਆਗਮਨ ਪੁਰਬ ਮਨਾਇਆ ਹੈ ਔਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਸੂਲਾਂ ਤੇ ਚੱਲੀਏ। ਗੁਰੂ ਨਾਨਕ ਪਾਤਸ਼ਾਹ ਜੀ ਦੇ ਅਸੂਲ ਕੀ ਨੇ? ਵਿਹਲੜਪਣਾ ਗੁਰੂ ਨੂੰ ਪਸੰਦ ਨਹੀਂ ਹੈ। ਜੋ ਐਫਰਟ ਆਪਾਂ ਕਰ ਸਕਦੇ ਹਾਂ, ਆਪਣਾ ਆਪਣਾ ਕਰਮ ਕਰਦੇ ਹਾਂ, ਕਰਨਾ ਚਾਹੀਦਾ ਹੈ, ਪਰ ਉਹਦੇ ਨਾਲ ਕਮਾਈ ਵੀ ਜ਼ਰੂਰੀ ਹੈ। ਕਮਾਈ ਕੀ ਹੈ? ਜੋ ਸਮਾਂ ਅਸੀਂ ਕਿਸੇ ਨਾਲ ਨਿਸ਼ਚਿਤ ਕਰ ਲਿਆ, ਉਹ ਸਮੇਂ ਤੋਂ ਅਲੱਗ ਅਸੀਂ ਕੀ ਕਰ ਰਹੇ ਹਾਂ? ਆਪਣੇ ਲਈ ਤੇ ਦੁਨੀਆ ਜੀਂਦੀ ਹੈ, ਕਦੇ ਆਪਾਂ ਦੂਜਿਆਂ ਲਈ ਜੀ ਕੇ ਦੇਖੀਏ, ਇਹ ਜੀਵਨ ਮਾਲਕ ਦੇ ਦਰ ਤੇ ਪ੍ਰਵਾਨ ਹੋ ਜਾਏਗਾ, ਆਉਣਾ ਸਫਲ ਹੋ ਜਾਏਗਾ। ਮਾਲਕ ਦੀ ਹਰ ਬਖਸ਼ਿਸ਼ ਦਾ ਆਨੰਦ ਮਾਣ ਸਕਦੇ ਹਾਂ। ਸੋ ਇਹੀ ਬੇਨਤੀਆਂ ਪ੍ਰਵਾਨ ਹਨ। ਆਓ ਅਸੀਂ ਵੀ ਕਿਰਤ ਦੇ ਨਾਲ ਕਮਾਈ ਕਰੀਏ। ਕਮਾਈ ਕੀ ਹੈ? ਰੋਜ਼ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੀਆਂ ਤੇ ਚੜ੍ਹੇ ਤਾਂ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਰੱਖੀਏ। ਕਿਹੜੀ ਕਮਾਈ ਸੀ? ਬੋਲਣਾ ਜੀ ਵਾਹਿਗੁਰੂ। ਆਓ ਆਪਾਂ ਵੀ ਵਾਹਿਗੁਰੂ ਬੋਲੀਏ, ਆਪਾਂ ਵੀ ਉਹ ਕਮਾਈਆਂ ਕਰੀਏ ਤਾਂ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ। ਕਿਰਤ ਦੇ ਨਾਲ ਸਾਡੀ ਇਹ ਜੀ ਕਮਾਈ ਹੈ ਸਿਮਰਨ, ਕਿਉਂਕਿ ਸਿਮਰਨ ਦੇ ਨਾਲ ਮਨ ਵਿੱਚ ਨਿਮਾਣਤਾ ਆਉਂਦੀ ਹੈ, ਸਿਮਰਨ ਦੇ ਨਾਲ ਮਾਲਕ ਦੀਆਂ ਰਹਿਮਤਾਂ ਵਰਤਦੀਆਂ ਨੇ। ਸੱਚੇ ਪਾਤਸ਼ਾਹ ਕਿਰਪਾ ਕਰਨ, ਕੋਈ ਰਸਨਾ ਵਾਂਝੀ ਨਾ ਰਹੇ। ਆਓ ਇੱਕ ਦੂਜੇ ਦੀ ਆਵਾਜ਼ ਨਾਲ ਆਵਾਜ਼ ਮਿਲਾ ਕੇ ਸਵਾਸ ਗਰਾਸ ਸਿਮਰਨ ਕਰੋ ਜੀ ਸ਼ੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।